ਤੁਸੀਂ ਮਤਲਬ ਲੋਕਾਂ ਨੂੰ ਇੰਨਾ ਬੇਵਕੂਫ ਸਮਝਦੇ ਹੋ ਵੀ ਲੋਕ ਮੰਨਣਗੇ ਯਾਰ ਆਸ਼ੂ ਨੇ ਸੰਮਨ ਦਵਾਤੇ ਤੇ ਤੁਸੀਂ ਵਿਜੀਲੈਂਸ ਅਫਸਰ ਸਸਪੈਂਡ ਕਰਤਾ, ਫਿਰ ਡੀਜੀਪੀ ਸਸਪੈਂਡ ਕਰੋ, ਫਿਰ ਤੁਸੀਂ ਡੀਐਸਪੀ ਵੀ ਸਸਪੈਂਡ ਕਰੋ ਜਿਹਨੇ ਸੰਮਨ ਜਾਰੀ ਕੀਤੇ ਆ। ਔਰ ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਵੇਖਿਓ, ਇਲੈਕਸ਼ਨ ਟੱਪੀ ਨਹੀਂ, ਉਹੀ ਵਿਜੀਲੈਂਸ ਵਾਲਾ ਐਸਐਸਪੀ ਜਿਹੜਾ ਵਾ ਉਹਨੂੰ ਬਹਾਲ ਕਰਨਗੇ, ਤੇ ਫਿਰ ਪੁੱਛੋ ਉਹਨਾਂ ਤੋਂ ਫਿਰ ਕਿੱਥੇ ਗਏ ਸਬੂਤ। ਇਸ ਤੋਂ ਪਹਿਲਾਂ ਕੁਲਦੀਪ ਚਹਿਲ ਦੀ ਬਦਲੀ ਕੀਤੀ ਇੱਥੋਂ। ਕਿਉਂ ਕੀਤੀ ਕੁਲਦੀਪ ਚਹਿਲ ਦੀ ਬਦਲੀ? ਕਿਉਂਕਿ ਕੁਲਦੀਪ ਚਹਿਲ ਨੂੰ ਕਿਹਾ ਜਾ ਰਿਹਾ ਸੀ ਆਸ਼ੂ ਤੇ ਪਰਚਾ ਦਰਜ ਕਰ। ਕਿਉਂ ਪਰਮਾਰ ਸਾਹਿਬ ਨੂੰ ਆਪਣਾ ਕੀ ਕਹਿੰਦੇ ਵਿਜੀਲੈਂਸ ਤੋਂ ਹਟਾਇਆ ਗਿਆ? ਕਿਉਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਆਸ਼ੂ ਤੇ ਪਰਚਾ ਦਰਜ ਕਰ। ਕਿ ਇੱਕ ਸੀਟ ਪਿੱਛੇ ਇੰਨੀ ਬੁਰੀ ਤਰ੍ਹਾਂ ਤਰਲੋ ਮੱਛੋ ਹੋਏ ਫਿਰਦੇ ਆ। ਕੇਜਰੀਵਾਲ ਨੂੰ ਰਾਜ ਸਭਾ ਪਹੁੰਚਾਉਣ ਵਾਸਤੇ ਸਾਰੀ ਮਸ਼ੀਨਰੀ ਸਾਰੇ ਦਿੱਲੀ ਤੋਂ ਲਿਆ ਕੇ ਬੰਦੇ ਬਿਠਾਤੇ ਆ। ਮੁੱਖ ਮੰਤਰੀ ਡਿਫੰਕਟ ਹੋ ਚੁੱਕਾ ਵਾ, ਕਮਜ਼ੋਰੀ ਦੀ ਇੱਕ ਜਮਾਂ ਕਮਜ਼ੋਰ ਮੁੱਖ ਮੰਤਰੀ ਸਾਬਤ ਹੋ ਰਿਹਾ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਇਹ ਵੀ ਵੇਖਿਓ, ਲੁਧਿਆਣੇ ਇੰਨਾ ਧੱਕਾ ਕਰਨਗੇ, ਧੱਕੇ ਦੀਆਂ ਵੀ ਹਰ ਸੀਮਾ ਟੱਪ ਜਾਣਗੇ, ਕਿਉਂਕਿ ਅਫਸਰਾਂ ਦੀ ਵੀ ਰੀੜ੍ਹ ਦੀਆਂ ਹੱਡੀਆਂ, ਮੈਨੂੰ ਕਹਿਣਾ ਨਹੀਂ ਚਾਹੀਦਾ, ਲੇਕਿਨ ਉਹ ਵੀ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਸਸਪੈਂਡ ਕਰ ਰਹੇ ਆ, ਮੈਂ ਉਹ ਅਫਸਰਾਂ ਨੂੰ ਕਹਿੰਦਾ ਵੀ ਤੁਸੀਂ ਤਾਂ ਜਾਗੋ ਘੱਟੋ ਘੱਟ। ਅੱਜ ਪੰਜਾਬ ਦੇ ਵਿੱਚ ਲੋਕ ਕਿਸੇ ਨੂੰ ਨਫ਼ਰਤ ਕਰਦੇ ਹੋਣਗੇ ਨਾ ਕਿਸੇ ਲੀਡਰ ਦੇ ਨਾਮ ਦੇ ਉੱਤੇ, ਜਿਵੇਂ ਪਹਿਲਾਂ ਇੱਕ ਟਾਈਮ ਦੇ ਉੱਤੇ ਲੋਕ ਬਾਦਲਾਂ ਨੂੰ ਨਾ ਪਸੰਦ ਕਰ ਰਹੇ ਸੀ, ਅੱਜ ਦੇ ਸਮੇਂ 'ਚ ਲੋਕ ਕੇਜਰੀਵਾਲ ਨੂੰ ਉਨਾ ਹੀ ਨਾ ਪਸੰਦ ਕਰਦੇ ਆ।
ਤੁਸੀਂ ਕਹਿ ਰਹੇ ਹੋ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਕੋਈ ਪਸੰਦ ਨਹੀਂ ਕਰਦਾ, ਮੋਸਟ ਹੇਟਡ ਪਰਸਨ ਨੇ, ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਉਹਨਾਂ ਦਾ ਨਾਮ ਪਹਿਲੇ ਨੰਬਰ ਤੇ ਰੱਖਿਆ ਪਾਰਟੀ ਨੇ। ਜੇ ਪਸੰਦ ਕਰਦੇ ਆ ਲੋਕ ਤਾਂ ਹੀ ਪਾਰਟੀ ਨੇ ਸੋਚ ਕੇ ਰੱਖਿਆ ਹੋਊ।
ਪਾਰਟੀ ਦੀ ਸੋਚ ਹੋਵੇ ਤੇ ਇਹ ਫੈਸਲੇ ਕਰੇ। ਇਹੀ ਤਾਂ ਅਸੀਂ ਰੌਲਾ ਪਾ ਰਹੇ ਹਾਂ ਵੀ ਕੇਜਰੀਵਾਲ ਦੇ ਹੱਥ ਪੰਜਾਬ ਦੇਣਾ, ਕੇਜਰੀਵਾਲ ਨੂੰ ਰਾਜ ਸਭਾ ਤੋਂ ਪੰਜਾਬ ਨੂੰ ਇੱਧਰੋਂ ਭੇਜਣਾ, ਪੰਜਾਬ ਨੂੰ ਹੋਰ ਕਿੰਨੀ ਥੋਏ ਥੋਏ ਕਰਾਣੀ ਆ। ਪਹਿਲੋਂ ਉਹ ਪਾਠਕ ਲਿਆਂਦਾ, ਪਹਿਲੋਂ ਰਾਘਵ ਚੱਢਾ ਲਿਆਂਦਾ, ਫਿਰ ਉਹ ਦਿੱਲੀ ਵਾਲਾ ਇੱਕ ਹੋਰ ਲਿਆਂਦੇ ਸੀ। ਤੂੰ ਅਰਵਿੰਦ ਕੇਜਰੀਵਾਲ, ਤੂੰ ਪੰਜਾਬ ਦਾ ਬਾਦਸ਼ਾਹ ਬਣਨ ਦੀ ਜਿਹੜੀ ਤੇਰੀ ਸੋਚ ਆ ਨਾ ਵੀ ਮੈਂ ਪੰਜਾਬ ਦਾ ਬਾਦਸ਼ਾਹ ਬਣ ਕੇ ਇੱਥੇ ਆਊਂਗਾ ਔਰ ਰਾਜ ਕਰੂੰਗਾ, ਦਿੱਲੀ ਵਾਲੇ ਲੋਕਾਂ ਨੇ ਤੈਨੂੰ ਨਕਾਰਿਆ, ਹੁਣ ਤੂੰ ਇੱਥੇ ਆਪਣੀ ਜਿਹੜੀ ਪੋਲੀਟੀਕਲ ਸਿਆਸੀ ਜ਼ਮੀਨ ਲੱਭਣ ਨੂੰ ਫਿਰਦਾ ਔਰ ਰਾਜ ਸਭਾ ਜਾਣ ਨੂੰ ਫਿਰਦਾ ਨਾ, ਇਹ ਪੰਜਾਬੀ ਆ। ਇਹਨਾਂ ਨੂੰ ਸਰਕਾਰ ਦੇ ਕੰਮ ਪਸੰਦ ਆ, ਜਿਨ੍ਹਾਂ ਨੇ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ ਵਾ, ਜਿਹੜੇ ਚਾਹੁੰਦੇ ਆ ਵੀ ਬਾਹਰੋਂ ਆ ਕੇ ਪੰਜਾਬ ਦੇ ਉੱਤੇ ਆ ਕੇ ਇਹ ਲੋਕ ਹੋਰ ਕਾਬਜ਼ ਹੋ ਜਾਣ, ਉਹ ਤਾਂ ਪਾਉਣਗੇ ਸਰਕਾਰ ਨੂੰ ਵੋਟਾਂ। ਤੇ ਜਿਹੜੇ ਲੋਕ ਇਹ ਸੋਚਦੇ ਆ ਵੀ ਨਹੀਂ ਯਾਰ ਭਰਤ ਭੂਸ਼ਣ ਆਸ਼ੂ ਨਾਲ ਧੱਕਾ ਹੋਇਆ, ਇਹਦੇ ਕੋਰਟ ਕੇਸ ਕੁਐਸ਼ ਹੋਏ, ਇਸ ਬੰਦੇ ਨੇ ਇੰਨੀ ਇੱਥੇ ਡਿਵੈਲਪਮੈਂਟ ਕੀਤੀ ਸੀ, ਵਗਦੀ ਨੇਰੀ 'ਚ ਇਹ ਵੀ ਵਹਿ ਗਿਆ, ਤੇ ਇਸ ਕਰਕੇ ਜਿਹੜੇ ਇਹ ਸੋਚਦੇ ਆ ਉਹ ਪਾਣਗੇ ਭਰਤ ਭੂਸ਼ਣ ਆਸ਼ੂ ਨੂੰ ਵੋਟਾਂ।
ਭਗਵੰਤ ਸਿੰਘ ਮਾਨ ਇਹ ਕਹਿੰਦੇ ਕਿ ਉਹ ਤਾਂ ਘਪਲੇਬਾਜ਼ ਬੰਦਾ, ਉਹ ਤਾਂ ਕਰੋੜਾਂ ਦਾ ਘਪਲਾ ਕਰ ਗਿਆ।
ਭਗਵੰਤ ਸਿੰਘ ਮਾਨ ਤੇ ਵਿਸ਼ਵਾਸ ਰਹਿ ਗਿਆ ਪੰਜਾਬੀਆਂ ਦਾ? ਭਗਵੰਤ ਸਿੰਘ ਮਾਨ ਜੋ ਬਿਆਨ ਦਿੰਦੇ ਆ ਜਾਂ ਜੋ ਗੱਲ ਕਰਦੇ ਆ, ਕੀ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ?
ਆ ਜੇ ਸਰਕਾਰ ਦਾ ਐਮਐਲਏ ਜਿਤਾਓ, ਗ੍ਰਾਂਟਾਂ ਮਿਲਣਗੀਆਂ, ਫੰਡ ਮਿਲਣਗੇ, ਤੁਹਾਡੇ ਹਲਕੇ ਦਾ ਵਿਕਾਸ ਹੋਊਗਾ। ਵਿਰੋਧੀ ਜਿਤਾ ਦਿਓਗੇ, ਉੱਥੇ ਉਹਦੀ ਚੱਲਣੀ ਨਹੀਂ, ਸੁਣੀ ਨਹੀਂ ਜਾਣੀ, ਕੀ ਫਾਇਦਾ? ਮਤਲਬ ਇਹ ਤਰਕ ਦਿੰਦੇ ਆ ਉਹ।
ਇਹ ਤੋਂ ਇਹਦੀ ਸੋਚ ਸਮਝ ਆਉਂਦੀ ਨਾ ਇਸ ਬੰਦੇ ਦੀ ਡਿਕਟੇਟਰਸ਼ਿਪ। ਕਿਉਂ ਕਹਿੰਦੇ ਅਸੀਂ ਕੇਜਰੀਵਾਲ ਡਿਕਟੇਟਰ ਆ? ਕਿਉਂਕਿ ਕੇਜਰੀਵਾਲ ਤਾਂ ਆਪੋਜੀਸ਼ਨ ਦੇ ਐਮਐਲਏ ਨੂੰ ਐਮਐਲਏ ਨਹੀਂ ਸਮਝਦਾ। ਇਹ ਤਾਂ ਕਹਿੰਦਾ ਜਿੱਥੇ ਆਪੋਜੀਸ਼ਨ ਦਾ ਐਮਐਲਏ ਉੱਥੇ ਕੰਮ ਹੀ ਨਹੀਂ ਹੋਊਗਾ। ਉਹ 92 ਦੇ 92 ਐਮਐਲਏ ਡਿਸਪਲਿਨ ਦੇ ਨਾਂ ਦੇ ਉੱਤੇ ਗੂੰਗੀਆਂ ਭੇਡਾਂ ਬਣ ਕੇ ਵਿਧਾਨ ਸਭਾ 'ਚ ਬੈਠੇ ਰਹਿੰਦੇ ਆ। ਇੱਕ ਗੋਗੀ ਉੱਠਿਆ ਸੀ ਥੋੜ੍ਹੀ ਦੇਰ ਪਹਿਲਾਂ, ਉਹਨੇ ਨੀਂਹ ਪੱਥਰ ਤੋੜਿਆ ਸੀ। ਉਹ ਤਾਂ ਕਿਹੜੇ ਹਾਲਾਤਾਂ 'ਚ ਉਹਨਾਂ ਦੀ ਮੌਤ ਹੋ ਗਈ ਰੱਬ ਹੀ ਜਾਣਦਾ ਵਾ, ਲੇਕਿਨ ਉਹੀ ਇੱਕ ਬੰਦਾ ਸੀਗਾ ਜਿਹੜਾ ਬੰਦਾ ਉੱਠਿਆ, ਕੁੰਵਰ ਵਿਜੇ ਪ੍ਰਤਾਪ ਨੇ ਮਾੜਾ ਮੋਟਾ ਬੋਲਿਆ, ਉਹਨੂੰ ਸਾਈਡਲਾਈਨ ਕਰਤਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਲੁਧਿਆਣਾ ਪੱਛਮੀ ਚੋਣਾਂ ਦਾ ਮਾਹੌਲ ਪੂਰਾ ਭਖ ਚੁੱਕਿਆ ਹੈ ਤੇ ਇਸ ਭਖੇ ਮਾਹੌਲ ਦੇ ਦੌਰਾਨ ਇੱਕ ਘਟਨਾ ਵਾਪਰਦੀ ਹੈ। ਉਹ ਘਟਨਾ ਕੀ ਵਾਪਰਦੀ ਹੈ? ਘਟਨਾ ਵਾਪਰਦੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਜਾਰੀ ਹੁੰਦਾ, ਸੰਮਣ ਜਾਰੀ ਹੁੰਦਾ ਵਿਜੀਲੈਂਸ ਵੱਲੋਂ। ਵਿਜੀਲੈਂਸ ਵੱਲੋਂ ਸੰਮਣ ਜਾਰੀ ਹੁੰਦਾ, ਚਰਚਾ ਛਿੜਦੀ ਹੈ, ਲੋਕਾਂ ਦੇ ਵਿੱਚ ਗੱਲ ਜਾਂਦੀ ਹੈ, ਤਾਂ ਅਗਲੇ ਦਿਨ ਸਰਕਾਰ ਉਸ ਐਸਐਸਪੀ ਨੂੰ ਸਸਪੈਂਡ ਕਰ ਦਿੰਦੀ ਹੈ ਜਿਹੜਾ ਭਾਰਤ ਭੂਸ਼ਣ ਆਸ਼ੂ ਨੂੰ ਸੰਮਣ ਕਰਦਾ। ਪਹਿਲਾਂ ਇਹ ਗੱਲ ਚੱਲਦੀ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਡਰਾਉਣ ਲਈ ਇਹ ਸੰਮਣ ਜਾਰੀ ਹੋਇਆ ਤੇ ਬਾਅਦ 'ਚ ਸਰਕਾਰ ਇਹ ਤਰਕ ਦਿੰਦੀ ਹੈ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਕਰੀਬੀ ਹੈ ਤੇ ਉਹਨੇ ਖੁਦ, ਭਾਰਤ ਭੂਸ਼ਣ ਆਸ਼ੂ ਨੇ ਖੁਦ ਉਹਦੇ ਨਾਲ ਰਲ ਕੇ ਆਪਣੇ ਆਪ ਨੂੰ ਸੰਮਣ ਕਰਵਾ ਲਿਆ ਤਾਂ ਕਿ ਸਿੰਪਥੀ ਮਿਲ ਸਕੇ। ਇਹ ਕਿਉਂ ਇਹ ਜਾਲਸਾਜ਼ੀਆਂ ਚੱਲ ਰਹੀਆਂ? ਕੀ ਵਾਕਈ ਜਿਹੜੀ ਹੈ ਐਸਐਸਪੀ ਹੈ ਉਹ ਭਾਰਤ ਭੂਸ਼ਣ ਆਸ਼ੂ ਦੇ ਕਹਿਣ ਤੇ ਕੰਮ ਚੱਲ ਰਿਹਾ, ਸਰਕਾਰ ਨਾਲੋਂ ਵੱਧ ਭਾਰਤ ਭੂਸ਼ਣ ਆਸ਼ੂ ਦੀ ਚੱਲਦੀ ਹੈ? ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਤੇ ਕੁਝ ਕਾਂਗਰਸ ਤੇ ਹੋਰ ਗੱਲਬਾਤ ਕਰਾਂਗੇ। ਮੇਰੇ ਨਾਲ ਬਰਿੰਦਰ ਢਿੱਲੋਂ ਨੇ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਯੂਥ ਆਗੂ ਨੇ। ਬਰਿੰਦਰ ਬਾਈ, ਇਹ ਜਿਹੜਾ ਕੱਲ੍ਹ ਪਰਸੋਂ ਤੋਂ ਸ਼ੁਰੂ ਹੋਇਆ ਤੇ ਕੱਲ੍ਹ ਚੱਲਿਆ ਸਾਰਾ ਦਿਨ, ਮਤਲਬ ਪਹਿਲਾਂ ਸੰਮਣ ਜਾਰੀ ਹੋਣਾ, ਫਿਰ ਐਸਐਸਪੀ ਸਸਪੈਂਡ ਕਰ ਦੇਣਾ ਤੇ ਇਹ ਕਹਿ ਦੇਣਾ ਕਿ ਭਾਰਤ ਭੂਸ਼ਣ ਆਸ਼ੂ ਦਾ ਕਰੀਬ ਹੈ। ਕਿਉਂ ਤੁਸੀਂ ਅਜਿਹਾ ਕਰ ਰਹੀ ਹੈ ਜਾਂ ਤੁਹਾਡੇ ਜਿਹੜੇ ਕੈਂਡੀਡੇਟ ਆ ਕਿਉਂ ਅਜਿਹਾ ਕਰ ਰਹੇ ਆ, ਖੁਦ ਹੀ ਸੰਮਣ ਕਰਾ ਕੇ, ਖੁਦ ਹੀ ਬਾਅਦ ਦੇ ਵਿੱਚ ਇਹ ਸਾਰਾ ਕੁਝ ਕਰਾ ਕੇ, ਕੀ ਸਿੰਪਥੀ ਲੈਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ?
ਦੇਖੋ, ਹਾਸੇ ਵਾਲੀਆਂ ਗੱਲਾਂ ਵਾ। ਤੁਸੀਂ ਵੇਖੋ, ਏਡੀ ਨੌਟੰਕੀ ਸਰਕਾਰ ਆ ਗਈ ਆ, ਏਡੀ ਪਖੰਡੀ ਡਰਾਮੇਬਾਜ਼ ਲੋਕ ਆ ਕੇ ਕੁਰਸੀਆਂ ਤੇ ਬਹਿ ਗਏ ਆ ਵੀ ਜਦ ਦੀ ਇਹਨਾਂ ਨੂੰ ਸਰਕਾਰ ਮਿਲੀ ਆ, ਇਹਨਾਂ ਦੇ ਇਹੋ ਜਿਹੇ ਫੈਸਲੇ ਰਹੇ। ਪਹਿਲੋਂ ਫੈਸਲਾ ਕਰਦੇ ਆ, ਫਿਰ ਦੋ ਕਦਮ ਪਿੱਛੇ ਹਟ ਜਾਂਦੇ ਆ। ਕਿੰਨੇ ਬੰਦਿਆਂ ਤੇ ਪਰਚੇ ਦਿੱਤੇ, ਬਾਅਦ ਚ ਵਿਡਰਾਅ ਕਰ ਲਏ। ਜੇ ਨਹੀਂ ਪਰਚੇ ਵਿਡਰਾਅ ਹੋਏ, ਹਾਈ ਕੋਰਟ ਜਾ ਕੇ ਕੁਐਸ਼ੀਆਂ ਹੋ ਗਈਆਂ। ਜੇ ਕੋਈ ਹੋਰ ਇਹਨਾਂ ਦੇ ਆਗੂਆਂ ਦੇ ਉੱਤੇ ਪਰਚੇ ਦਿੱਤੇ, ਉਹ ਸਿੰਗਲੇ ਤੇ ਪਰਚਾ ਦਿੱਤਾ ਸੀਗਾ ਮਾਨਸੇ ਵਾਲੇ ਤੇ, ਉਹਦੀ ਕਲੋਜ਼ਰ ਰਿਪੋਰਟ ਫਾਈਲ ਕਰਤੀ। ਸੋ ਇਹ ਤਾਂ ਯੂ ਟਰਨ ਵੀ ਨਹੀਂ, ਇਹ ਤਾਂ ਓ ਟਰਨ ਸਰਕਾਰ ਹੀ ਆ, ਪਤਾ ਨਹੀਂ ਕਿੰਨੇ ਓ ਟਰਨ ਲੈ ਲੈਂਦੀ। ਸੋ ਉਹੀ ਇਹਨਾਂ ਨੇ ਹੁਣ ਕੀਤਾ। ਪਹਿਲੋਂ ਸੰਮਨ ਜਾਰੀ ਕਰਾਏ ਔਰ ਸੰਮਨ ਵੀ ਡੀਐਸਪੀ ਤੋਂ ਜਾਰੀ ਹੋਏ, ਸਸਪੈਂਡ ਐਸਐਸਪੀ ਕੀਤਾ।
ਠੀਕ ਹੈ।
ਸੰਮਨ ਡੀਐਸਪੀ ਨੇ ਜਾਰੀ ਕੀਤੇ ਆ, ਸਸਪੈਂਡ ਐਸਐਸਪੀ ਕੀਤਾ ਔਰ ਕਹਿੰਦੇ ਵੀ ਇਹ ਭਰਤ ਭੂਸ਼ਣ ਆਸ਼ੂ ਦੇ ਕਹਿਣ ਤੇ ਕੰਮ ਕਰਦਾ। ਤੁਸੀਂ ਆਪ ਦੱਸੋ, ਇਹ ਮੰਨਣਯੋਗ ਗੱਲ ਆ ਵੀ ਇੱਕ ਸੀਟ ਪਿੱਛੇ ਇੰਨੀ ਬੁਰੀ ਤਰ੍ਹਾਂ ਤਰਲੋ ਮੱਛੋ ਹੋਏ ਫਿਰਦੇ ਆ? ਕੇਜਰੀਵਾਲ ਨੂੰ ਰਾਜ ਸਭਾ ਪਹੁੰਚਾਉਣ ਵਾਸਤੇ ਸਾਰੀ ਮਸ਼ੀਨਰੀ ਸਾਰੇ ਦਿੱਲੀ ਤੋਂ ਲਿਆ ਕੇ ਬੰਦੇ ਬਿਠਾਤੇ ਆ। ਮੁੱਖ ਮੰਤਰੀ ਡਿਫੰਕਟ ਹੋ ਚੁੱਕਾ ਵਾ, ਕਮਜ਼ੋਰੀ ਦੀ ਇੱਕ ਜਮਾਂ ਕਮਜ਼ੋਰ ਮੁੱਖ ਮੰਤਰੀ ਸਾਬਤ ਹੋ ਰਿਹਾ, ਜਿਹਦੇ ਅੰਦਰ ਇੰਨੀ ਵੀ ਸ਼ਮਤਾ ਨਹੀਂ ਆ ਵੀ ਮੈਂ ਜਿਸ ਕੁਰਸੀ ਤੇ ਬੈਠਾ ਉੱਥੇ ਬੈਠ ਕੇ ਫੈਸਲੇ ਲੈ ਲਾਂ। ਉਹਦੇ ਕੋਲ ਤਾਂ ਸਿੱਧੀ ਫਾਈਲ ਆਂਦੀ ਆ ਔਰ ਪਤਾ ਨਹੀਂ ਪੜ੍ਹਾਉਂਦੇ ਵੀ ਆ ਕਿ ਨਹੀਂ, ਕਿ ਉਹ ਵੀ ਡਿਜੀਟਲ ਸਿਗਨੇਚਰ ਲਿੱਤੇ ਆ ਤੇ ਚੱਲ ਮੇਰੇ ਭਾਈ ਗਾਂਹ ਨੂੰ ਤੁਰ ਜਾਂਦੇ ਆ। ਵੀ ਆਹ ਹਾਲਾਤ ਆ ਪੰਜਾਬ ਦੇ, ਜੋ ਅਸਲੀਅਤ ਆ, ਜਿਹੜੀ ਤੁਸੀਂ ਗੱਲ ਕੀਤੀ ਆ ਵੀ ਵਿਜੀਲੈਂਸ ਵਾਲੀ ਜਾਂ ਵਿਜੀਲੈਂਸ ਦੀ ਸਮਨਿੰਗ ਵਾਲੀ, ਤੁਸੀਂ ਮੈਨੂੰ ਦੱਸੋ, ਕੀ ਕਿਸੇ ਐਸਐਸਪੀ 'ਚ ਜੁਰਤ ਆ ਇਲੈਕਸ਼ਨ ਚੱਲਦੀ 'ਚ ਬਿਨਾਂ ਉੱਪਰਲਿਆਂ ਤੋਂ ਪੁੱਛੇ ਵਿਜੀਲੈਂਸ ਦਾ ਸੰਮਨ ਦੇ ਦੇ?
ਫਿਰ ਮਤਲਬ ਸਸਪੈਂਡ ਕਿਉਂ ਕੀਤਾ ਸਰਕਾਰ ਨੇ ਜੇ ਸੰਮਨ ਹੀ ਭਿਜਵਾਏ ਸੀ?
ਕਿਉਂਕਿ ਸਰਕਾਰ ਆਪਣੀ ਨਾਕਾਮਯਾਬੀ ਛੁਪਾਉਣ ਨੂੰ ਸਮਝਦੀ ਆ ਵੀ ਲੋਕ ਜਮਾਂ ਹੀ ਬੇਵਕੂਫ ਆ, ਅਸੀਂ ਉਹ ਨਵਾਂ ਡਰਾਮਾ ਰਚ ਦਾਂਗੇ। ਇਹ ਤਾਂ ਹੁਣ ਲੋਕਾਂ ਨੂੰ ਸੋਚਣਾ ਪਊਗਾ ਵੀ ਯਾਰ ਕੀ ਅਸੀਂ ਇਸ ਡਰਾਮੇ ਨੂੰ ਮੰਨ ਲਈਏ, ਇਹਨਾਂ ਨੂੰ ਵੋਟਾਂ ਜਿਹੜੇ ਜਿਹੜੇ ਪਾਣਗੇ, ਇਹਦਾ ਮਤਲਬ ਉਹ ਅੱਖਾਂ ਮੀਚੀ ਬੈਠੇ ਆ। ਉਹਨਾਂ ਦੀ ਮੈਨੂੰ ਨਹੀਂ ਲੱਗਦਾ ਜਿਹੜੀਆਂ ਆਪਾਂ ਜਾਗਦੀਆਂ ਜ਼ਮੀਰਾਂ ਇਹ ਗੱਲਾਂ ਕਰਦੇ ਆ। ਅੱਜ ਦੇ ਸਮੇਂ 'ਚ ਆਮ ਆਦਮੀ ਨੂੰ ਕੋਈ ਵੋਟ ਕਿਉਂ ਪਾਊਗਾ? ਭਰਤ ਭੂਸ਼ਣ ਆਸ਼ੂ ਨੂੰ ਜਾਂ ਕਾਂਗਰਸ ਪਾਰਟੀ ਨੂੰ ਜਾਂ ਮੰਨ ਲਓ ਅਕਾਲੀ ਦਲ ਆ ਜਾਂ ਕੋਈ ਹੋਰ ਪਾਰਟੀ ਆ, ਸਰਕਾਰ ਵਰਸਸ ਇੱਕ ਨੁਮਾਇੰਦਾ ਵਾ ਭਰਤ ਭੂਸ਼ਣ ਆਸ਼ੂ, ਬਾਕੀ ਪਾਰਟੀਆਂ ਸ਼ਾਇਦ ਕਿਤੇ ਦੌੜ 'ਚ ਨਹੀਂ ਹੈਗੀਆਂ। ਸੋ ਇਹ ਤਾਂ ਸਿੱਧੀ ਇਲੈਕਸ਼ਨ ਆ, ਜਿਨ੍ਹਾਂ ਨੂੰ ਸਰਕਾਰ ਦੇ ਕੰਮ ਪਸੰਦ ਆ, ਜਿਨ੍ਹਾਂ ਨੇ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ ਵਾ, ਜਿਹੜੇ ਚਾਹੁੰਦੇ ਆ ਵੀ ਬਾਹਰੋਂ ਆ ਕੇ ਪੰਜਾਬ ਦੇ ਉੱਤੇ ਆ ਕੇ ਇਹ ਲੋਕ ਹੋਰ ਕਾਬਜ ਹੋ ਜਾਣ, ਉਹ ਤਾਂ ਪਾਣਗੇ ਸਰਕਾਰ ਨੂੰ ਵੋਟਾਂ। ਤੇ ਜਿਹੜੇ ਲੋਕ ਇਹ ਸੋਚਦੇ ਆ ਵੀ ਨਹੀਂ ਯਾਰ ਭਰਤ ਭੂਸ਼ਣ ਆਸ਼ੂ ਨਾਲ ਧੱਕਾ ਹੋਇਆ, ਇਹਦੇ ਕੋਰਟ ਕੇਸ ਕੁਐਸ਼ ਹੋਏ, ਇਸ ਬੰਦੇ ਨੇ ਇੰਨੀ ਇੱਥੇ ਡਿਵੈਲਪਮੈਂਟ ਕੀਤੀ ਸੀ, ਵਗਦੀ ਨੇਰੀ 'ਚ ਇਹ ਵੀ ਵਹਿ ਗਿਆ, ਤੇ ਇਸ ਕਰਕੇ ਜਿਹੜੇ ਇਹ ਸੋਚਦੇ ਆ ਉਹ ਪਾਣਗੇ ਭਰਤ ਭੂਸ਼ਣ ਆਸ਼ੂ ਨੂੰ ਵੋਟਾਂ। ਇਹ ਤਾਂ ਬਿਲਕੁਲ ਕਲੀਅਰ ਕੱਟ ਮਤਲਬ ਲਾਈਨਾਂ ਡਰਾਅ ਹੋਈਆਂ ਹੋਈਆਂ, ਇੱਕ ਪਾਸੇ ਆ ਦਿੱਲੀ ਵਾਲੇ ਔਰ ਇੱਕ ਪਾਸੇ ਆ ਪੰਜਾਬ ਵਾਲੇ। ਹੁਣ ਇਹ ਵੇਖਣਾ ਵੀ ਪੰਜਾਬੀ ਕੀ ਉਹ ਜਾ ਕੇ ਦਿੱਲੀ ਵਾਲੇ ਜਿਹੜੇ ਇਹਨਾਂ ਦੇ ਕੇਜਰੀਵਾਲ ਸਿਸੋਦੀਏ ਹੋਣੀ ਆਏ ਆ, ਉਹਨਾਂ ਦਾ ਸਾਥ ਦੇਣਾ ਪਸੰਦ ਕਰਦੇ ਆ ਜਾਂ ਆਪਣੇ ਵੀਰ ਭਰਾ ਆਸ਼ੂ ਦਾ ਦੇਣਾ ਪਸੰਦ ਕਰਦੇ ਆ, ਜਿਹੜਾ ਇਹਨਾਂ ਦੀ ਲੜਾਈ ਲੜਦਾ ਰਿਹਾ ਲੁਧਿਆਣੇ ਵੈਸਟ ਵਾਲਿਆਂ ਦੀਆਂ। ਇਹ ਇਕੱਲੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਨਹੀਂ ਹੁਣ ਬਣ ਕੇ ਰਹਿ ਗਈ, ਪੰਜਾਬ ਸਾਰਾ ਲੁਧਿਆਣੇ ਵੈਸਟ ਦੇ ਉੱਤੇ ਨਿਗਾਹ ਰੱਖੀ ਫਿਰਦਾ ਵੀ ਯਾਰ ਕੀ ਕਰਦੇ ਆ ਲੁਧਿਆਣਾ ਵਾਸੀ, ਕੀ ਕਰਦੇ ਆ ਇੱਥੋਂ ਦੇ ਲੋਕ। ਔਰ ਤੁਹਾਨੂੰ ਇੱਕ ਦੱਸਦਾ, ਇਹ ਉਹ ਸੀਟ ਆ ਜਿਹਦੇ ਅੰਦਰ ਹਿੰਦੂ ਪਾਪੂਲੇਸ਼ਨ ਸਿੱਖ ਪਾਪੂਲੇਸ਼ਨ ਨਾਲੋਂ ਵੱਧ ਆ। ਇਹ ਪੰਜਾਬ ਦੀ ਕੁਝ ਸੀਟਾਂ ਵਿੱਚੋਂ ਆ ਜਿੱਥੇ ਹਿੰਦੂ ਪਾਪੂਲੇਸ਼ਨ ਜਿਹੜੀ ਆ ਉਹ ਸਿੱਖ ਪਾਪੂਲੇਸ਼ਨ ਨਾਲੋਂ ਵੱਧ ਆ। ਸੋ ਪੰਜਾਬੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਆਪਾਂ ਪੰਜਾਬੀ ਕਹਿੰਦੇ ਆ, ਉਹਦੇ ਵਿੱਚ ਸਿੱਖ ਵੀ ਆਉਂਦੇ ਆ, ਹਿੰਦੂ ਵੀ ਆਉਂਦੇ ਆ, ਔਰ ਜਿਹਨੂੰ ਬੜੀ ਲੰਮੇ ਸਮੇਂ ਤੋਂ ਤੋੜਨ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸਿੱਖਾਂ ਨੂੰ ਹਿੰਦੂਆਂ ਦੇ ਖਿਲਾਫ, ਹਿੰਦੂਆਂ ਨੂੰ ਸਿੱਖਾਂ ਦੇ ਖਿਲਾਫ, ਜੋ ਬੀਜੇਪੀ ਕਰਦੀ ਰਹੀ ਆ, ਇਹ ਸਮਾਂ ਵਾ ਸਾਰਿਆਂ ਨੂੰ ਇਕੱਠੇ ਕਰਨ ਦਾ ਔਰ ਇੱਕ ਮੈਸੇਜ ਦੇਣ ਦਾ ਵੀ ਪੰਜਾਬੀਆਂ ਦੇ ਉੱਤੇ ਜਦੋਂ ਕੋਈ ਵਾਰ ਕਰੂਗਾ ਤੇ ਪੰਜਾਬੀ ਡਟ ਕੇ ਉਹਦਾ ਮੁਕਾਬਲਾ ਵੀ ਕਰਨਗੇ ਔਰ ਉਹਨੂੰ ਮੂੰਹ ਤੋੜ ਜਵਾਬ ਵੀ ਦੇਣਗੇ।
ਅੱਛਾ, ਇੱਕ ਗੱਲ ਇੱਥੇ ਸਮਝ ਨਹੀਂ ਆਉਂਦੀ, ਤੁਸੀਂ ਇਹ ਗੱਲਾਂ ਦੇ ਤਰਕ ਦੇ ਰਹੇ ਹੋ, ਦੂਜੇ ਪਾਸੇ ਭਗਵੰਤ ਸਿੰਘ ਮਾਨ ਇਹ ਤਰਕ, ਤੁਸੀਂ ਕਹਿ ਰਹੇ ਹੋ ਕਿ ਆਸ਼ੂ ਨਾਲ ਦੇਖੋ ਵੀ ਉਹਨੇ ਕੰਮ ਕੀਤੇ ਕਿ ਨਹੀਂ ਕੀਤੇ। ਭਗਵੰਤ ਸਿੰਘ ਮਾਨ ਇਹ ਕਹਿੰਦੇ ਕਿ ਉਹ ਤਾਂ ਘਪਲੇਬਾਜ਼ ਬੰਦਾ, ਉਹ ਤਾਂ ਕਰੋੜਾਂ ਦਾ ਘਪਲਾ ਕਰ ਗਿਆ।
ਭਗਵੰਤ ਸਿੰਘ ਮਾਨ ਤੇ ਵਿਸ਼ਵਾਸ ਰਹਿ ਗਿਆ ਪੰਜਾਬੀਆਂ ਦਾ? ਭਗਵੰਤ ਸਿੰਘ ਮਾਨ ਜੋ ਬਿਆਨ ਦਿੰਦੇ ਆ ਜਾਂ ਜੋ ਗੱਲ ਕਰਦੇ ਆ, ਕੀ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ? ਕੀ ਭਗਵੰਤ ਸਿੰਘ ਮਾਨ ਜਿਹੜਾ ਝੂਠੀਆਂ ਸਹੁੰਆਂ ਖਾਧੀਆਂ, ਝੂਠ ਬੋਲੇ ਵੀ ਮੈਂ ਵਿਜੇ ਸਿੰਗਲੇ ਦੀ ਗੱਲ ਕਰ ਲਓ, ਕਹਿੰਦੇ ਸੀ ਮੇਰੇ ਕੋਲ ਆਡੀਓ ਆਈ ਆ, ਮੈਂ ਆਡੀਓ ਸੁਣੀ ਆ, ਤੇ ਫਿਰ ਉਹਦੀ ਕਲੋਜ਼ਰ ਰਿਪੋਰਟ ਕਿਉਂ ਫਾਈਲ ਕੀਤੀ? ਕਿੰਨੀਆਂ ਚੀਜ਼ਾਂ ਵਾ ਭਗਵੰਤ ਮਾਨ ਦੀਆਂ ਤੁਸੀਂ ਕੱਢ ਲਓ ਜਿੱਥੇ ਉਹਨੇ ਝੂਠ ਬੋਲਿਆ ਸ਼ਰੇਆਮ ਹੀ।
ਸੋ ਭਗਵੰਤ ਮਾਨ ਦੀ ਇਸ ਗੱਲ ਦੇ ਉੱਤੇ ਜਿਹੜੇ ਘਪਲਿਆਂ ਦੀ ਗੱਲ ਆ ਗਈ, ਇਹ ਤਾਂ ਭਗਵੰਤ ਮਾਨ ਦੀ। ਹੁਣ ਫਿਰ ਹਾਈ ਕੋਰਟ ਨੇ ਜਿਹੜਾ ਪਰਚਾ ਕੁਐਸ਼ ਕੀਤਾ, ਉੱਥੇ ਵੀ ਆਸ਼ੂ ਦੀ ਚੱਲਦੀ ਸੀ। ਉੱਥੇ ਵੀ ਮਤਲਬ ਇਹ ਹੋਇਆ ਵੀ ਆਸ਼ੂ ਏਡਾ ਪਾਵਰਫੁਲ ਆ ਵੀ ਤੁਸੀਂ ਉਹਨੂੰ ਪਹਿਲਾਂ ਜੇਲ੍ਹ 'ਚ ਡੱਕਿਆ, ਔਰ ਆਸ਼ੂ ਜੇਲ੍ਹ 'ਚ ਡੱਕਿਆ ਨਹੀਂ ਸੀ, ਆਸ਼ੂ ਆਪ ਗਿਆ ਸੀ ਮੈਨੂੰ ਅਰੈਸਟ ਕਰਾਓ। ਸੱਚ ਦਾ ਸੱਚ, ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰੂਗਾ, ਸੱਚ ਸਾਹਮਣੇ ਆਉਣਾ ਚਾਹੀਦਾ ਲੋਕਾਂ ਦੇ। ਆਸ਼ੂ ਨੂੰ ਜਾ ਕੇ ਜਿਸ ਤਰੀਕੇ ਨਾਲ ਹਾਈ ਕੋਰਟ 'ਚੋਂ ਰਿਲੀਫ ਮਿਲਿਆ, ਉਹ ਵੀ ਕਦੋਂ ਮਿਲਿਆ? ਇਸ ਸਰਕਾਰ 'ਚ ਹੀ ਮਿਲਿਆ। ਅੱਗੇ ਹੁੰਦਾ ਕੀ ਸੀਗਾ, ਰਿਲੀਫ ਉਦੋਂ ਮਿਲਦੇ ਸੀ ਜਾਂ ਕੇਸ ਉਦੋਂ ਖਤਮ ਹੁੰਦੇ ਸੀ ਜਦੋਂ ਸਰਕਾਰ ਆਪਣੀ ਹੁੰਦੀ ਸੀ ਉਸ ਪਾਰਟੀ ਦੀ। ਇਹ ਆਮ ਆਦਮੀ ਦੀ ਸਰਕਾਰ ਆ, ਆਮ ਆਦਮੀ ਦਾ ਕੀਤਾ ਹੋਇਆ ਦਰਜ ਕੀਤਾ ਕੇਸ ਆ। ਆਮ ਆਦਮੀ ਨੇ 7 ਮਹੀਨੇ ਜੇਲ੍ਹ 'ਚ ਡੱਕਿਆ ਔਰ ਰਿਲੀਫ ਉਹਨੂੰ ਹਾਈ ਕੋਰਟ ਨੇ ਦਿੱਤਾ। ਥੱਲੜੀ ਕੋਰਟਾਂ ਨੇ ਵੀ ਬੇਲਾਂ ਰਿਜੈਕਟ ਕੀਤੀਆਂ, ਲੇਕਿਨ ਕਿਉਂਕਿ ਹਾਈ ਕੋਰਟ ਜਿਹੜਾ ਵਾ ਅੱਜ ਵੀ ਸਮੇਂ 'ਚ ਅਸੀਂ ਇਹ ਮੰਨਦੇ ਹਾਂ ਕਿਤੇ ਨਾ ਕਿਤੇ ਨਿਆਂ ਥੋੜ੍ਹਾ ਬਹੁਤਾ ਉੱਥੇ ਇੰਨਾ ਪੱਖਪਾਤ ਨਹੀਂ ਆ, ਉੱਥੇ ਨਿਆਂ ਔਰ ਉੱਥੇ ਕਾਨੂੰਨ ਦੀ ਅੱਜ ਵੀ ਕਿਤੇ ਕੋਰਟਾਂ ਤੋਂ ਉਮੀਦ ਆ, ਤਾਂ ਹੀ ਇਹ ਜਸਟਿਸ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਦਾ। ਕਿਉਂਕਿ ਜਿਸ ਤਰੀਕੇ ਨਾਲ ਇਸ ਝੂਠੀ ਸਰਕਾਰ ਦੇ ਆਪਣਾ ਕੇਸਾਂ ਨੂੰ ਰੱਦ ਕੀਤਾ ਗਿਆ, ਤੁਸੀਂ ਉਸ FIR ਦੇ ਅਗਰ ਤੱਥਾਂ ਚੱਲ ਜਾਓ, ਉਹ ਪਾਲਿਸੀ ਜਿਸ ਦੇ ਕਰਕੇ ਆਸ਼ੂ ਨੂੰ ਅੰਦਰ ਕੀਤਾ, ਉਹ ਤਾਂ ਪਾਲਿਸੀ ਅੱਜ ਵੀ ਇਹ ਸਰਕਾਰ ਚਲਾ ਰਹੀ ਆ। ਆਸ਼ੂ ਨੂੰ ਅੰਦਰ ਕੀਤਾ, ਕਹਿੰਦੇ ਪਾਲਿਸੀ 'ਚ ਕਮੀਆਂ ਵਾ, ਪਾਲਿਸੀਆਂ ਨੇ ਆਸ਼ੂ ਨੇ ਇਹ ਪਾਲਿਸੀ ਕੱਢੀ ਆ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਮਿਲੂਗਾ। ਹਾਈ ਕੋਰਟ ਨੇ ਇਸ ਤੱਤ ਦੇ ਉੱਤੇ ਉਹ ਕੇਸ ਕੁਐਸ਼ ਕਰਤਾ, ਕਹਿੰਦਾ ਫਿਰ ਤੁਸੀਂ ਅੱਜ ਕਿਉਂ ਪਾਲਿਸੀ ਰੱਖੀ ਫਿਰਦੇ ਹੋ ਔਰ ਆਸ਼ੂ ਤੋਂ ਪਹਿਲਾਂ ਇਹ ਕਿਉਂ ਪਾਲਿਸੀ ਸੀ? ਸੋ ਇਹ ਭਗਵੰਤ ਮਾਨ ਹਰ ਵਾਰ ਡਰਾਮਾ ਰਚਦਾ। ਭਗਵੰਤ ਮਾਨ ਜਦੋਂ ਕੰਮ ਕਰਨ ਨੂੰ ਨਾ ਹੋਵੇ, ਕੰਮ ਦਿਖਾਉਣ ਨੂੰ ਨਾ ਹੋਵੇ, ਤੇ ਫਿਰ ਨਾ ਇਹੋ ਜਿਹੇ ਡਰਾਮੇ ਰਚਨੇ ਪੈਂਦੇ ਆ, ਫਿਰ ਇਹੋ ਜਿਹੀਆਂ ਕਹਾਣੀਆਂ ਬਣਾਉਣੀਆਂ ਪੈਂਦੀਆਂ ਵਾ, ਇਹੋ ਜਿਹੇ ਸਕ੍ਰਿਪਟਡ ਆਈਡੀਏ, ਸਕ੍ਰਿਪਟਡ ਐਕਟ ਕਰਨੇ ਪੈਂਦੇ ਆ, ਜਿਵੇਂ ਆ ਵਿਜੀਲੈਂਸ ਵਾਲਾ ਕੀਤਾ ਵੀ ਤੁਸੀਂ ਮਤਲਬ ਲੋਕਾਂ ਨੂੰ ਇੰਨਾ ਬੇਵਕੂਫ ਸਮਝਦੇ ਹੋ ਵੀ ਲੋਕ ਮੰਨਣਗੇ ਯਾਰ ਆਸ਼ੂ ਨੇ ਸੰਮਨ ਦਵਾਤੇ ਤੇ ਤੁਸੀਂ ਵਿਜੀਲੈਂਸ ਅਫਸਰ ਸਸਪੈਂਡ ਕਰਤਾ, ਫਿਰ DGP suspend ਕਰੋ, ਫਿਰ ਤੁਸੀਂ DSP ਵੀ ਸਸਪੈਂਡ ਕਰੋ ਜਿਹਨੇ ਸੰਮਨ ਜਾਰੀ ਕੀਤੇ ਆ। ਔਰ ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਵੇਖਿਓ ਇਲੈਕਸ਼ਨ ਟੱਪੀ ਨਹੀਂ, ਉਹੀ ਵਿਜੀਲੈਂਸ ਵਾਲਾ SSP ਜਿਹੜਾ ਵਾ ਉਹਨੂੰ ਬਹਾਲ ਕਰਨਗੇ, ਤੇ ਫਿਰ ਪੁੱਛੋ ਉਹਨਾਂ ਤੋਂ ਫਿਰ ਕਿੱਥੇ ਗਏ ਸਬੂਤ?
ਜਿਵੇਂ ਪਹਿਲਾਂ ਦੋ ਬਹਾਲ ਕੀਤੇ ਆ ਹੁਣ
ਜਿਵੇਂ ਪਹਿਲਾਂ ਦੋ ਬਹਾਲ ਕੀਤੇ। ਔਰ ਇਹ ਗੱਲ ਨਹੀਂ ਆ, ਇਸ ਤੋਂ ਪਹਿਲਾਂ ਕੁਲਦੀਪ ਚਹਿਲ ਦੀ ਬਦਲੀ ਕੀਤੀ ਇੱਥੋਂ। ਕਿਉਂ ਕੀਤੀ ਕੁਲਦੀਪ ਚਹਿਲ ਦੀ ਬਦਲੀ? ਕਿਉਂਕਿ ਕੁਲਦੀਪ ਚਹਿਲ ਨੂੰ ਕਿਹਾ ਜਾ ਰਿਹਾ ਸੀ ਆਸ਼ੂ ਤੇ ਪਰਚਾ ਦਰਜ ਕਰ। ਕਿਉਂ ਪਰਮਾਰ ਸਾਹਿਬ ਨੂੰ ਆਪਣਾ ਕੀ ਕਹਿੰਦੇ ਵਿਜੀਲੈਂਸ ਤੋਂ ਹਟਾਇਆ ਗਿਆ? ਕਿਉਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਆਸ਼ੂ ਤੇ ਪਰਚਾ ਦਰਜ ਕਰ। ਹੁਣ ਜਦੋਂ ਇਸ ਬੰਦੇ ਨੇ ਸੰਮਨ ਭੇਜੇ, ਮੈਨੂੰ ਲੱਗ ਰਿਹਾ ਉਹਨੂੰ ਕਹਿ ਰਹੇ ਹੋਣੇ ਵੀ ਇਹਨੂੰ ਫੜ ਕੇ ਅੰਦਰ ਦੇ, ਇਹਨੂੰ ਫੜ ਕੇ ਅਰੈਸਟ ਕਰ। ਉਹਨੇ ਸੰਮਨ ਭੇਜ ਤੇ ਉਹ ਸੰਮਨ ਦਾ ਰੌਲਾ ਪੈ ਗਿਆ, ਲੋਕਾਂ ਦੀ ਬੈਕਲੈਸ਼ ਆ ਗਈ, ਇਹਨਾਂ ਨੇ ਵੇਖਿਆ ਇਹ ਕੰਮ ਪੁੱਠਾ ਹੋ ਗਿਆ, ਇਹਨਾਂ ਨੇ ਫਿਰ ਉਸ ਪਾਸੇ ਨੂੰ ਚਲੇ। ਸੋ ਇਹ ਜਮਾਂ ਹੀ ਪਖੰਡ ਡਰਾਮਾ, ਮਤਲਬ ਸਰਕਾਰ ਦੇ ਨਾਮ ਤੇ ਇੱਕ ਮਜ਼ਾਕ ਬਣ ਕੇ ਰਹਿ ਗਏ ਆ। ਤੁਸੀਂ ਵੇਖੋ ਕਿਵੇਂ ਇੱਥੇ ਤੁਰੇ ਫਿਰਦੇ ਆ, ਮਤਲਬ ਇਸ ਤਰੀਕੇ ਨਾਲ ਤੁਰੇ ਫਿਰਦੇ ਆ ਵੀ ਜਿਵੇਂ ਇਹਨਾਂ ਨੇ ਪਤਾ ਨਹੀਂ ਪੰਜਾਬ ਦੇ ਵਿੱਚ ਕਿਹੜੀ ਰੈਵੋਲੂਸ਼ਨ ਲੈ ਆਂਦੀ ਆ। ਪੰਜਾਬ 'ਚ ਕਦੀ ਕਹਿੰਦੇ ਆ ਸਿੱਖਿਆ ਕ੍ਰਾਂਤੀ ਆ ਗਈ, ਕਦੀ ਨਸ਼ਿਆਂ ਵਿਰੁੱਧ ਵਾਰ, ਕਦੀ ਕਦੀ ਕੋਈ ਇਹੋ ਜਿਹੀਆਂ ਗੱਲਾਂ ਬਾਤਾਂ, ਮਤਲਬ ਹਰ ਰੋਜ਼ ਬਿਨਾਂ ਅੱਛਾ ਆਪੋਜੀਸ਼ਨ ਤੋਂ ਬਿਨਾਂ ਹੀ ਲੋਕ ਹੀ ਇਹਨਾਂ ਦਾ ਇੰਨਾ ਬੁਰਾ ਹਾਲ ਕਰਦੇ ਆ। ਅੱਜ ਦੇ ਸਮੇਂ 'ਚ ਆਪੋਜੀਸ਼ਨ ਨਾਲੋਂ ਲੋਕ, ਆਪੋਜੀਸ਼ਨ ਨੂੰ ਤਾਂ ਮੁੱਦਾ ਚੱਕਣ ਦੀ ਲੋੜ ਹੀ ਨਹੀਂ ਪੈਂਦੀ, ਪਹਿਲਾਂ ਹੀ ਲੋਕ ਇੰਨੇ ਅੱਕੇ ਪਏ ਆ।
ਆਪੋਜੀਸ਼ਨ ਕਹਿੰਦੇ ਮੁੱਦਾ ਚੱਕਦੀ ਵੀ ਨਹੀਂ।
ਨਹੀਂ ਚਲੋ ਇਹ ਤੁਹਾਡੀ ਸੋਚ ਹੋ ਸਕਦੀ ਆ, ਔਰ ਮਤਲਬ ਇਹ ਮੇਰੀ ਔਰ ਤੁਹਾਡੀ ਸੋਚ ਦੇ ਵਿੱਚ ਇਹਦੇ ਵਿੱਚ ਫਰਕ ਹੋ ਸਕਦਾ। ਆਪੋਜੀਸ਼ਨ ਜਿੱਥੇ ਲੋੜ ਪੈਂਦੀ ਆ ਮੁੱਦੇ ਚੱਕਦੀ ਆ, ਠੀਕ ਆ, ਕੋਈ ਨਹੀਂ ਵੀ ਚੱਕੇ ਗਏ ਹੋਣਗੇ ਤੇ ਉਹ ਆਪੋਜੀਸ਼ਨ ਆਪਣੇ ਆਪ ਭੁਗਤੂਗੀ, ਲੇਕਿਨ ਉਹਦਾ ਮੁੱਦਾ ਇਹ ਨਹੀਂ ਆ। ਮੁੱਦਾ ਇਹ ਆ ਵੀ ਆਪੋਜੀਸ਼ਨ ਤੋਂ ਬਿਨਾਂ ਹੀ ਸਰਕਾਰ ਦੇ ਖਿਲਾਫ ਆਮ ਲੋਕ ਕਿਸ ਤਰੀਕੇ ਨਾਲ ਖੜੇ ਹੋਏ ਨੇ। ਤਾਂ ਅੱਗੇ ਨਾ ਲੋਕ ਇਹ ਵੇਖਦੇ ਹੁੰਦੇ, ਕਿਉਂਕਿ ਗੁੱਸਾ ਹੀ ਇੰਨਾ ਜ਼ਿਆਦਾ ਲੋਕਾਂ 'ਚ, ਲੋਕਾਂ ਨੂੰ ਇਹ ਲੱਗਦਾ ਯਾਰ ਵੀ ਇੰਨਾ ਬੇਵਕੂਫ ਬਣਾ ਰਹੇ ਆ, ਇੰਨਾ ਪਖੰਡ ਰਚਿਆ ਜਾ ਰਿਹਾ। ਕਦੀ ਤੁਸੀਂ ਦੇਖੋ, ਅੱਛਾ ਉਸ ਤੋਂ ਬਾਅਦ ਹੁੰਦਾ ਕੀ ਆ, ਉਹਨਾਂ ਨੂੰ ਕਵਰ ਅਪ ਕੀਤਾ ਜਾਂਦਾ ਕੇਸਾਂ ਨੂੰ। ਆ ਬਠਿੰਡੇ ਕੀ ਹੋਇਆ, ਕਿਸ ਤਰੀਕੇ ਨਾਲ ਉਹ ਸਰਪੰਚ ਦਾ ਤੁਸੀਂ ਦੇਖੋ, ਇੱਕ ਨੇ ਖੁਦਕੁਸ਼ੀ ਕੀਤੀ, ਇੱਕ ਫੌਜੀ ਆਦਮੀ ਦੀ ਲੱਤਾਂ ਤੋੜੀਆਂ ਗਈਆਂ। ਤੁਸੀਂ ਵੇਖੋ ਹਰ ਪੱਖੋਂ ਰੋਜ਼ ਨਵੀਂ ਕੰਟਰੋਵਰਸੀ, ਰੋਜ਼ ਨਵਾਂ ਕਵਰ ਅਪ, ਫਿਰ ਨਵਾਂ ਏਜੰਡਾ, ਨਵਾਂ ਪ੍ਰੋਪੋਗੈਂਡਾ। ਮਤਲਬ ਇਸ ਸਰਕਾਰ ਦੀ ਇਹੀ ਇੱਕ ਸਕ੍ਰਿਪਟ ਰਹਿ ਗਈ ਆ ਵੀ ਇਹ ਪਹਿਲੋਂ ਇੱਕ ਫੈਸਲਾ ਕਰਦੇ ਆ, ਉਹ ਫੈਸਲੇ ਦੀ ਮਤਲਬ ਬਦਖੋਈ ਹੁੰਦੀ ਆ, ਲੋਕ ਤਾਏ ਤਾਏ ਕਰਦੇ ਆ, ਇਹਨਾਂ ਨੂੰ ਜੁੱਤੀਆਂ ਪੈਂਦੀਆਂ ਵਾ। ਫਿਰ ਉਹ ਫੈਸਲੇ ਨੂੰ ਕਵਰ ਕਰਨ ਵਾਸਤੇ ਇਹ ਕੋਈ ਨਵਾਂ ਏਜੰਡਾ, ਨਵਾਂ ਸ਼ਗੂਫਾ, ਨਵਾਂ ਪ੍ਰੋਪੋਗੈਂਡਾ ਛੱਡਦੇ ਆ। ਔਰ ਉਸ ਤੋਂ ਬਾਅਦ ਫਿਰ ਉਹਨੂੰ ਕਵਰ ਕਰਨ ਨੂੰ ਜਦੋਂ ਉਹਦੇ ਵੀ ਧੱਜੀਆਂ ਉੱਡ ਜਾਂਦੀਆਂ ਵਾ, ਫਿਰ ਇੱਕ ਨਵੀਂ ਕੋਈ ਇਹੋ ਜਿਹੀ ਕਹਾਣੀ ਰਚ ਦਿੰਦੇ ਆ ਵਿਜੀਲੈਂਸ ਵਾਲੀ। ਇਹ ਜਿਹੜੀ ਵਿਜੀਲੈਂਸ ਵਾਲਾ ਸਾਰਾ ਡਰਾਮਾ ਹੋਇਆ, ਕਿਉਂਕਿ ਆਸ਼ੂ ਤੋਂ ਬਖਲਾਏ ਪਏ ਆ, ਕਾਂਗਰਸ ਪਾਰਟੀ ਤੋਂ ਬਖਲਾਏ ਪਏ ਆ। ਇਹਨਾਂ ਨੂੰ ਲੱਗਦਾ ਵੀ ਹੁਣ ਸਾਡਾ ਬਣਨਾ ਕੁਛ ਨਹੀਂ, ਹੁਣ ਰੋਜ਼ ਨਵਾਂ ਡਰਾਮਾ ਕਰਨਗੇ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਇਹ ਵੀ ਵੇਖਿਓ, ਲੁਧਿਆਣੇ ਇੰਨਾ ਧੱਕਾ ਕਰਨਗੇ, ਧੱਕੇ ਦੀਆਂ ਵੀ ਹਰ ਸੀਮਾ ਟੱਪ ਜਾਣਗੇ, ਕਿਉਂਕਿ ਅਫਸਰਾਂ ਦੀ ਵੀ ਰੀੜ੍ਹ ਦੀਆਂ ਹੱਡੀਆਂ, ਮੈਨੂੰ ਕਹਿਣਾ ਨਹੀਂ ਚਾਹੀਦਾ, ਲੇਕਿਨ ਉਹ ਵੀ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਸਸਪੈਂਡ ਕਰ ਰਹੇ ਆ, ਮੈਂ ਉਹ ਅਫਸਰਾਂ ਨੂੰ ਕਹਿੰਦਾ ਵੀ ਤੁਸੀਂ ਤਾਂ ਜਾਗੋ ਘੱਟੋ ਘੱਟ, ਤੁਹਾਡੀ ਪਬਲਿਕਲੀ ਹਿਊਮਿਲੇਸ਼ਨ ਦੇ ਰਹੇ ਆ, ਤੁਹਾਨੂੰ ਪਬਲਿਕਲੀ ਹਿਊਮਿਲੇਟ ਕਰ ਰਿਹਾ, ਤੁਹਾਡਾ ਕੋਈ ਕਸੂਰ ਨਹੀਂ ਆ, ਲੇਕਿਨ ਕਦੋਂ ਜਾਗੋਗੇ ਤੁਸੀਂ? ਔਰ ਲੋਕਾਂ ਨੂੰ ਵੀ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਵੀ ਜਾਗੋ ਘੱਟੋ ਘੱਟ, ਕਿਤੇ ਤਾਂ ਕੋਈ ਬੰਦਾ ਉੱਠ ਕੇ ਇਹ ਗੱਲ ਕਰੇ ਵੀ ਠੀਕ ਆ ਯਾਰ, ਕਾਂਗਰਸ ਪਾਰਟੀ ਆ, ਸਾਡੇ ਤੋਂ ਵੀ ਗਲਤੀਆਂ ਹੋਈਆਂ ਹੋਣੀਆਂ, ਸਾਡੇ ਤੋਂ ਵੀ ਕਮੀਆਂ ਪੇਸ਼ੀਆਂ ਰਹੀਆਂ ਹੋਣੀਆਂ, ਲੇਕਿਨ ਇਸ ਤਰੀਕੇ ਦੀ ਤਾਂ ਕਿਸੇ ਸਰਕਾਰ ਨੇ, ਕੋਈ ਲੋਕਾਂ ਨੇ ਸਰਕਾਰ ਨਹੀਂ ਦੇਖੀ ਜਿਹੋ ਜਿਹੀ ਇਹ ਸਰਕਾਰ ਆ।
ਅੱਛਾ, ਇੱਕ ਗੱਲ, ਬੋਰਡ ਲੱਗੇ ਆ ਕਿ 18 ਮਹੀਨੇ ਪੂਰੇ ਵਿਕਾਸ ਦੀ ਰਫ਼ਤਾਰ ਤੇਜ਼ ਕਰਾਂਗੇ, ਤੇ ਨਾਲ ਕੇਜਰੀਵਾਲ ਤਾਂ ਆਪਣੇ ਚਾਹੇ ਕੋਈ ਵੀ ਜਿਮਨੀ ਚੋਣ ਹੋਵੇ ਉਹ 'ਚ ਇੱਕ ਭਾਸ਼ਣ ਦਿੰਦੇ ਆ, ਗੱਲ ਕਹਿ ਦਿੰਦੇ ਆ ਕਿ ਆਪ ਆ ਜੇ ਸਰਕਾਰ ਦਾ MLA ਜਿਤਾਓ, ਗ੍ਰਾਂਟਾਂ ਮਿਲਣਗੀਆਂ, ਫੰਡ ਮਿਲਣਗੇ, ਤੁਹਾਡੇ ਹਲਕੇ ਦਾ ਵਿਕਾਸ ਹੋਊਗਾ। ਵਿਰੋਧੀ ਜਿਤਾ ਦਿਓਗੇ, ਉੱਥੇ ਉਹਦੀ ਚੱਲਣੀ ਨਹੀਂ, ਸੁਣੀ ਨਹੀਂ ਜਾਣੀ, ਕੀ ਫਾਇਦਾ? ਮਤਲਬ ਇਹ ਤਰਕ ਦਿੰਦੇ ਆ ਉਹ।
ਇਹ ਤੋਂ ਇਹਦੀ ਸੋਚ ਸਮਝ ਆਉਂਦੀ ਨਾ ਇਸ ਬੰਦੇ ਦੀ ਡਿਕਟੇਟਰਸ਼ਿਪ ਕਿਉਂ ਕਹਿੰਦੇ ਅਸੀਂ ਕੇਜਰੀਵਾਲ ਡਿਕਟੇਟਰ ਆ, ਕਿਉਂਕਿ ਕੇਜਰੀਵਾਲ ਤਾਂ ਆਪੋਜੀਸ਼ਨ ਦੇ MLA ਨੂੰ MLA ਨਹੀਂ ਸਮਝਦਾ। ਇਹ ਤਾਂ ਕਹਿੰਦਾ ਜਿੱਥੇ ਆਪੋਜੀਸ਼ਨ ਦਾ MLA ਉੱਥੇ ਕੰਮ ਹੀ ਨਹੀਂ ਹੋਊਗਾ, ਉੱਥੇ ਤਾਂ ਮੈਂ ਆਪਣਾ ਕੀ ਕਹਿੰਦਾ ਪੁਲਿਸ ਦਾ ਡੰਡਾ ਰਾਜ ਚਲਾਊਂਗਾ। ਲੇਕਿਨ ਇਹ ਭੁੱਲ ਜਾਂਦਾ ਵੀ ਇੱਥੇ ਨਾ ਇਹ ਲੋਕਤੰਤਰ ਆ, ਤੂੰ ਰਾਜਾ ਨਹੀਂ ਆ, ਤੂੰ ਅਰਵਿੰਦ ਕੇਜਰੀਵਾਲ, ਤੂੰ ਪੰਜਾਬ ਦਾ ਬਾਦਸ਼ਾਹ ਬਣਨ ਦੀ ਜਿਹੜੀ ਤੇਰੀ ਸੋਚ ਆ ਨਾ ਵੀ ਮੈਂ ਪੰਜਾਬ ਦਾ ਬਾਦਸ਼ਾਹ ਬਣ ਕੇ ਇੱਥੇ ਆਊਂਗਾ ਔਰ ਰਾਜ ਕਰੂੰਗਾ, ਦਿੱਲੀ ਵਾਲੇ ਲੋਕਾਂ ਨੇ ਤੈਨੂੰ ਨਕਾਰਿਆ, ਹੁਣ ਤੂੰ ਇੱਥੇ ਆਪਣੀ ਜਿਹੜੀ ਪੋਲੀਟੀਕਲ ਸਿਆਸੀ ਜ਼ਮੀਨ ਲੱਭਣ ਨੂੰ ਫਿਰਦਾ ਔਰ ਰਾਜ ਸਭਾ ਜਾਣ ਨੂੰ ਫਿਰਦਾ ਨਾ, ਇਹ ਪੰਜਾਬੀ ਆ, ਇਹ ਪੰਜਾਬੀ ਆ, ਇਹ ਪੰਜਾਬੀ ਆਪਣਾ ਬਦਲਾ ਲੈਣਾ ਵੀ ਜਾਣਦੇ ਆ ਔਰ ਸੂਤ ਸਮੇਤ ਇਹੋ ਜਿਹੇ ਕੀਤੇ ਹੋਏ ਕੰਮਾਂ ਦਾ ਹਿਸਾਬ ਲੈਣਾ ਵੀ ਜਾਣਦੇ ਆ। ਜੋ ਕੇਜਰੀਵਾਲ ਇੱਥੇ ਰਚ ਰਿਹਾ ਵਾ, ਜਿਹੜਾ ਇਹ ਡਰਾਮਾ ਰਚ ਰਿਹਾ ਵਾ, ਕਿਉਂ ਇਹਨਾਂ ਨੂੰ ਬਰਨਾਲੇ ਤੋਂ ਹਾਰ ਮਿਲੀ? ਕਿਉਂ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ 3 ਸੀਟਾਂ ਮਿਲੀਆਂ? ਕਿਉਂ ਇਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ 'ਚ ਲੋਕਾਂ ਨੇ ਸਬਕ ਸਿਖਾਇਆ? ਕਿਉਂ ਹਾਲੇ ਤਾਂ ਪੰਚਾਇਤਾਂ ਨਹੀਂ ਹੋਈਆਂ, ਹਾਲੇ ਜ਼ਿਲ੍ਹਾ ਪ੍ਰੀਸ਼ਦ ਸਮਿਤੀਆਂ ਨਹੀਂ ਹੋਈਆਂ, ਤੁਸੀਂ ਉਦੋਂ ਵੇਖਿਓ ਇਹਨਾਂ ਦਾ ਹਾਲ ਕੀ ਕਰਦੇ ਲੋਕ। ਔਰ ਤੁਸੀਂ 27 ਦੇ ਵਿੱਚ ਲੱਭਣੇ ਨਹੀਂ ਕਿਤੇ। ਤੁਸੀਂ ਇਹ ਗੱਲ ਯਾਦ ਰੱਖਿਓ, ਤੁਹਾਡੇ ਚੈਨਲ ਤੇ ਕਹਿੰਦਾ, ਜੋ ਅੱਜ ਦੇ ਹਾਲਾਤ ਆ, ਅਗਰ ਇਹਦੇ ਬੰਦੇ ਦੇ ਪੁੱਤ ਨਾ ਬਣੇ, ਅਗਰ ਇਹਨਾਂ ਨੇ ਲੋਕਾਂ ਨੂੰ ਐ ਬੇਵਕੂਫ ਬਣਾਉਣਾ ਨਾ ਰੱਖਿਆ, ਅਗਰ ਇਹਨਾਂ ਨੇ ਐ ਡਰਾਮੇ ਕਰਨੇ ਨਾ ਛੱਡੇ, 27 ਦੇ ਵਿੱਚ ਸਾਨੂੰ ਕੁਝ ਏਜੰਡਾ ਲਾਗੂ ਕਰਨ ਦੀ ਲੋੜ ਨਹੀਂ ਪਊਗੀ। ਕਾਂਗਰਸ ਪਾਰਟੀ ਇਕਜੁੱਟ ਰਹਿ ਕੇ ਇਲੈਕਸ਼ਨ ਲੜ ਗਈ ਨਾ, ਸਾਨੂੰ ਕੰਪੇਨ ਕਰਨ ਦੀ ਲੋੜ ਨਹੀਂ ਪਊਗੀ। ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਅਕਾਲੀ ਦਲ ਦੇ ਖਰੂ ਖਰੂ ਹੋਇਆ ਪਿਆ, ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ ਕੋਈ ਮੰਨ ਨਹੀਂ ਰਿਹਾ। ਬੀਜੇਪੀ ਨੂੰ ਪੰਜਾਬ ਦੇ ਵਿੱਚ ਕਿਤੇ ਅੱਜ ਦੇ ਸਮੇਂ 'ਚ ਐਕਸੈਪਟੇਬਿਲਟੀ ਨਹੀਂ ਹੈਗੀ ਸਾਰੇ ਵਰਗਾਂ 'ਚ। ਕਾਂਗਰਸ ਇੱਕ ਮਾਤਰ ਪਾਰਟੀ ਆ ਜਿਹਦੀ ਐਕਸੈਪਟੇਬਿਲਟੀ ਸਾਰੇ ਵਰਗਾਂ 'ਚ ਆ। ਭਾਵੇਂ ਸਾਡੇ ਲੀਡਰਾਂ 'ਚ ਜੋ ਮਰਜ਼ੀ ਆ ਉੱਪਰ ਨੀਚੇ ਹੁੰਦਾ ਰਹੇ, ਲੇਕਿਨ ਐਜ਼ ਅ ਪਾਰਟੀ ਸਾਡੇ ਲੋਕ ਐਕਸੈਪਟ ਕਰਦੇ ਆ। ਔਰ ਉਹਦਾ ਹੀ ਨਤੀਜਾ ਸੀ ਸਾਨੂੰ 8 ਸੀਟਾਂ ਦਿੱਤੀਆਂ ਲੋਕਾਂ ਨੇ। ਔਰ ਤੁਸੀਂ ਇਹ ਵੇਖਿਓ, ਇਸ ਪਾਰਟੀ ਦਾ ਨਾ ਤਾਂ ਕੈਡਰ ਨਾਲ ਰਹਿਣਾ, ਕਿਉਂਕਿ ਲਿਆ ਕੇ ਤਾਂ ਬਿਠਾਤੇ ਬੰਦੇ ਬਾਹਰੋਂ ਦਿੱਲੀਓਂ ਲਿਆ ਕੇ ਬਿਠਾਤੇ, ਵੱਡੀ ਵੱਡੀ ਕੁਰਸੀਆਂ ਤੇ ਲਿਆ ਕੇ ਬੰਦੇ ਕਿੱਥੋਂ ਬਿਠਾਏ? ਕੋਈ ਉੱਤਰ ਪ੍ਰਦੇਸ਼ ਤੋਂ ਫੜ ਕੇ ਲਿਆਂਦਾ, ਕੋਈ ਦਿੱਲੀ ਤੋਂ ਫੜ ਕੇ ਲਿਆਂਦਾ। ਨਾ ਵੈਲੰਟੀਅਰਾਂ ਨੂੰ ਪੁੱਛਿਆ, ਨਾ ਕਾਡਰ ਨੂੰ ਪੁੱਛਿਆ, ਨਾ ਆਪਣੇ ਐਮਐਲਏ ਨੂੰ ਪੁੱਛਦੇ ਆ। ਉਹ 92 ਦੇ 92 ਐਮਐਲਏ ਡਿਸਪਲਿਨ ਦੇ ਨਾਂ ਦੇ ਉੱਤੇ ਗੂੰਗੀਆਂ ਭੇਡਾਂ ਬਣ ਕੇ ਵਿਧਾਨ ਸਭਾ 'ਚ ਬੈਠੇ ਰਹਿੰਦੇ ਆ। ਇੱਕ ਗੋਗੀ ਉੱਠਿਆ ਸੀ ਥੋੜ੍ਹੀ ਦੇਰ ਪਹਿਲਾਂ, ਉਹਨੇ ਨੀਂਹ ਪੱਥਰ ਤੋੜਿਆ ਸੀ। ਉਹ ਤਾਂ ਕਿਹੜੇ ਹਾਲਾਤਾਂ 'ਚ ਉਹਨਾਂ ਦੀ ਮੌਤ ਹੋ ਗਈ ਰੱਬ ਹੀ ਜਾਣਦਾ ਵਾ। ਲੇਕਿਨ ਉਹੀ ਇੱਕ ਬੰਦਾ ਸੀਗਾ ਜਿਹੜਾ ਬੰਦਾ ਉੱਠਿਆ, ਕੁੰਵਰ ਵਿਜੇ ਪ੍ਰਤਾਪ ਨੇ ਮਾੜਾ ਮੋਟਾ ਬੋਲਿਆ, ਉਹਨੂੰ ਸਾਈਡਲਾਈਨ ਕਰਤਾ। ਇਹ ਤਾਂ ਟੋਟਲ ਡਿਕਟੇਟਰਸ਼ਿਪ ਔਰ ਤਾਨਾਸ਼ਾਹੀ ਦੀ ਰਾਜਨੀਤੀ ਜਿਹੜੀ ਆਪਣਾ ਕੀ ਕਹਿੰਦੇ ਕੇਜਰੀਵਾਲ ਕਰਦਾ, ਜਿਹਦਾ ਨਤੀਜਾ ਅੱਜ ਸਾਰਿਆਂ ਦੇ ਸਾਹਮਣੇ ਆਪਣੇ ਪੰਜਾਬ ਦੇ ਵਿੱਚ ਵੀ ਕੇਜਰੀਵਾਲ ਅੱਜ ਪੰਜਾਬ ਦੇ ਵਿੱਚ ਮੋਸਟ ਹੇਟਡ ਪਰਸਨ ਹੋਊਗਾ। ਅੱਜ ਪੰਜਾਬ ਦੇ ਵਿੱਚ ਲੋਕ ਕਿਸੇ ਨੂੰ ਨਫ਼ਰਤ ਕਰਦੇ ਹੋਣਗੇ ਨਾ ਕਿਸੇ ਲੀਡਰ ਦੇ ਨਾਮ ਦੇ ਉੱਤੇ, ਜਿਵੇਂ ਪਹਿਲਾਂ ਇੱਕ ਟਾਈਮ ਦੇ ਉੱਤੇ ਲੋਕ ਬਾਦਲਾਂ ਨੂੰ ਨਾ ਪਸੰਦ ਕਰ ਰਹੇ ਸੀ, ਅੱਜ ਦੇ ਸਮੇਂ 'ਚ ਲੋਕ ਕੇਜਰੀਵਾਲ ਨੂੰ ਉਨਾ ਹੀ ਨਾ ਪਸੰਦ ਕਰਦੇ ਆ। ਔਰ ਇਹ ਗੱਲ ਯਾਦ ਰੱਖਿਓ ਹਮੇਸ਼ਾ ਵੀ ਪੰਜਾਬੀਆਂ ਨੇ ਹਿਸਾਬ ਕਿਤਾਬ ਬਰਾਬਰ ਕਰਕੇ ਹੀ ਵਾਪਸ ਭੇਜਿਆ ਵਾ। ਇਹ ਸੋਚ ਲੈਣਾ ਵੀ ਆ ਕੇ 5 ਸਾਲ ਤਸ਼ੱਦਦ ਕਰ ਲੂੰਗਾ, 5 ਸਾਲ ਮੈਂ ਪਰਚੇ ਦਰਜ ਕਰਾ ਲੂੰਗਾ, ਕਦੀ ਦਿੱਲੀ ਵਾਲੇ ਲੋਕਾਂ ਤੇ ਪਰਚੇ ਦਰਜ ਕਰਾ ਲੂੰਗਾ, ਬਾਹਰੋਂ ਆ ਕੇ ਬੰਦੇ ਬਿਠਾ ਦੂੰਗਾ, ਜੋ ਮੇਰੀਆਂ ਮਨਮਰਜ਼ੀਆਂ ਉਹ ਕਰਨਗੇ। ਜੇ ਭਗਵੰਤ ਮਾਨ ਦੇ ਤਾਂ ਮੂੰਹ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ, ਲੇਕਿਨ ਪੰਜਾਬੀ ਲੋਕ ਜਿਹੜੇ ਆ ਉਹ ਜ਼ਰੂਰ ਇਹਦਾ ਹਿਸਾਬ ਲੈਣਗੇ।
ਮਤਲਬ ਤੁਸੀਂ ਕਹਿ ਰਹੇ ਹੋ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਕੋਈ ਪਸੰਦ ਨਹੀਂ ਕਰਦਾ, ਮੋਸਟ ਹੇਟਡ ਪਰਸਨ ਨੇ। ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਉਹਨਾਂ ਦਾ ਨਾਮ ਪਹਿਲੇ ਨੰਬਰ ਤੇ ਰੱਖਿਆ ਪਾਰਟੀ ਨੇ। ਜੇ ਪਸੰਦ ਕਰਦੇ ਆ ਲੋਕ ਤਾਂ ਹੀ ਪਾਰਟੀ ਨੇ ਸੋਚ ਕੇ ਰੱਖਿਆ ਹੋਊ।
ਪਾਰਟੀ ਦੀ ਸੋਚ ਹੋਵੇ ਤੇ ਇਹ ਫੈਸਲੇ ਕਰੇ। ਜਿਹੜੀ ਪਾਰਟੀ ਨੇ ਕੇਜਰੀਵਾਲ ਤੋਂ ਲੈ ਕੇ ਸਾਰੇ ਦਿੱਲੀ ਵਾਲੇ ਉਸ ਲਿਸਟ ਨੂੰ ਵੇਖੋ, ਦਿੱਲੀ ਵਾਲਿਆਂ ਨੂੰ ਕਿੰਨੀ ਪ੍ਰੈਫਰੈਂਸ ਦਿੰਦੇ ਆ। ਇਹ ਪੰਜਾਬ ਨੂੰ ਸਮਝ ਨਹੀਂ ਸਕਦੇ। ਇਹੋ ਹੀ ਤਾਂ ਅਸੀਂ ਰੌਲਾ ਪਾ ਰਹੇ ਹਾਂ ਵੀ ਕੇਜਰੀਵਾਲ ਦੇ ਹੱਥ ਪੰਜਾਬ ਦੇਣਾ, ਕੇਜਰੀਵਾਲ ਨੂੰ ਰਾਜ ਸਭਾ ਤੋਂ ਪੰਜਾਬ ਨੂੰ ਇੱਧਰੋਂ ਭੇਜਣਾ, ਪੰਜਾਬ ਨੂੰ ਹੋਰ ਕਿੰਨੀ ਥੋਏ ਤੋਏ ਕਰਾਣੀ ਆ। ਪਹਿਲੋਂ ਉਹ ਪਾਠਕ ਲਿਆਂਦਾ, ਪਹਿਲੋਂ ਰਾਘਵ ਚੱਡਾ ਲਿਆਂਦਾ, ਫਿਰ ਉਹ ਦਿੱਲੀ ਵਾਲਾ ਇੱਕ ਹੋਰ ਲਿਆਂਦੇ ਸੀ। ਠੀਕ ਆ, ਅਰੋੜਾ ਸਾਹਿਬ ਇੱਕ ਪੰਜਾਬੀ ਸੀਗਾ ਇਹਦੇ ਵਿੱਚ, ਇਹ ਵੀ ਛੱਡ ਕੇ, ਇਹ ਵੀ ਤੁਹਾਨੂੰ ਬਾਅਦ ਚ ਪਤਾ ਚੱਲਿਆ ਗੁੜਗਾਉਂ ਰਹਿੰਦਾ ਸੀਗਾ, ਹੁਣ ਇਹਨੂੰ ਵੀ ਛੱਡ ਕੇ ਕਹਿੰਦਾ ਵੀ ਤੂੰ ਵੀ ਛੱਡ ਦੇ ਰਾਜ ਸਭਾ। ਮਤਲਬ ਟੋਟਲ ਰਾਜ ਸਭਾ ਪੰਜਾਬ ਦੀਆਂ ਸੀਟਾਂ ਦੇ ਉੱਤੇ ਟੋਟਲ ਦਿੱਲੀ ਵਾਲਿਆਂ ਦੇ ਕਬਜ਼ੇ ਹੋਣਗੇ। ਔਰ ਇਹੋ ਹੀ ਇਹਨੂੰ ਸਮਝ ਨਹੀਂ ਆ ਰਹੀ, ਕਿਉਂਕਿ ਇਹਨੂੰ ਪਤਾ ਵੀ 5 ਸਾਲ ਹੈਗੇ ਆ, ਮਨਮਰਜ਼ੀਆਂ ਕਰੂੰਗਾ। ਅੱਜ ਕੇਜਰੀਵਾਲ ਨੂੰ ਰਾਜ ਸਭਾ ਦੇਣ ਦਾ ਮਤਲਬ ਆ ਇਹਦੀ 5 ਸਾਲ ਦੀ ਰਾਜ ਸਭਾ ਪੱਕੀ, 5-6 ਸਾਲ ਜੋ ਇਹਨਾਂ ਦੀ ਟਰਮ ਹੁੰਦੀ ਆ। ਸੋ ਕਹਿਣ ਦਾ ਇਹ ਭਾਵ ਆ ਵੀ ਇਹ ਇੱਕ ਇਸ ਸੋਚ ਤੇ ਚੱਲੇ ਹੋਏ ਆ ਵੀ ਅਸੀਂ ਜੋ ਮਰਜ਼ੀ ਪੰਜਾਬ 'ਚ ਕਰ ਸਕਦੇ ਆ, ਅਸੀਂ ਕਿਸੇ ਤੋਂ ਪੁੱਛਣਾ ਨਹੀਂ, ਇਲੈਕਟਡ ਸਿਸਟਮ ਤੋਂ ਨਹੀਂ ਪੁੱਛਣਾ, ਐਮਐਲਏਆਂ ਤੋਂ ਨਹੀਂ ਪੁੱਛਣਾ, ਅਫਸਰਾਂ ਤੋਂ ਨਹੀਂ ਪੁੱਛਣਾ। ਔਰ ਅਫਸਰਾਂ ਦੇ ਉੱਤੇ ਵੀ ਅਫਸਰ ਬਿਠਾਏ ਆ ਦਿੱਲੀਓਂ ਲਿਆ ਕੇ। ਹਰ ਮਹਿਕਮੇ ਦੇ ਵਿੱਚ ਇੱਕ ਦਿੱਲੀਓਂ ਬੰਦਾ ਬੈਠਾ, ਪੋਲਿਊਸ਼ਨ ਬੋਰਡ ਦੇ ਵਿੱਚ ਬਿਠਾਤੇ, ਹਰ ਉਸ ਚੇਅਰਮੈਨੀ ਦੇ ਉੱਤੇ ਬਿਠਾਤਾ ਜਿਹੜੀ ਕਿਤੇ ਪੰਜਾਬ ਦੇ ਵਿੱਚ ਕਿਤੋਂ ਮਤਲਬ ਕੋਈ ਆਪਾਂ ਪੰਜਾਬੀਅਤ ਵਾਲੀ ਸੋਚ ਵਾਲਾ ਰੱਖ ਸਕਦੇ। ਪੈਸੇ ਇਕੱਠੇ ਕਰ ਰਹੇ ਆ ਸਾਰੇ ਪਾਸੋਂ, ਹੋਰ ਕੁਛ ਨਹੀਂ ਹੈਗਾ ਇੱਥੇ। ਆ ਜਿਹੜੀ ਨਵੀਂ ਸਕੀਮ ਲਿਆਂਦੀ ਆ 23,000 ਏਕੜ ਦੀ, ਆਪਣੇ ਬੰਦਿਆਂ ਦੇ ਪੈਸੇ ਬਣਾਉਣ ਦੀਆਂ ਸਕੀਮਾਂ ਵਾ ਔਰ ਪੰਜਾਬ ਨੂੰ ਬੇਸਿਕਲੀ ਲੁੱਟਣ ਘਸੁੱਟਣਾ ਆ। ਜੋ ਪਹਿਲੋਂ ਕਹਿੰਦੇ ਸੀ ਅਸੀਂ, ਇੱਕ ਉਧਰੋਂ ਪਹਿਲੋਂ ਅਬਦਾਲੀ ਆਏ ਸੀ, ਹੁਣ ਇਧਰੋਂ ਕੇਜਰੀਵਾਲ ਆਇਆ, ਕੋਈ ਫਰਕ ਨਹੀਂ ਹੈਗਾ। ਇਹ ਆਉਣਗੇ, ਲੁੱਟਣਗੇ, ਪੰਜਾਬ ਨੂੰ ਕੁੱਟਣਗੇ, ਮਾਰਨਗੇ, ਜਿੱਥੇ ਮਨਮਰਜ਼ੀਆਂ ਕਰਨਗੇ। ਅਫਸੋਸ ਦੀ ਇਸ ਗੱਲ ਦੇ ਉੱਤੇ ਆਂਦੀ ਆ ਵੀ ਅੱਜ ਪੰਜਾਬੀਆਂ ਦਾ ਖੂਨ ਕਿਉਂ ਨਹੀਂ ਖੌਲਦਾ ਇਹਨਾਂ ਨੂੰ ਵੇਖ ਕੇ। ਇਸ ਗੱਲ ਦੇ ਉੱਤੇ ਜ਼ਰੂਰ ਆਂਦਾ ਵੀ ਉਹ ਪੰਜਾਬੀ ਲੋਕ ਕੇਜਰੀਵਾਲ ਨੂੰ, ਉਹ ਪੰਜਾਬੀ ਇਹਨਾਂ ਦੀ ਆਮ ਆਦਮੀ ਪਾਰਟੀ ਵਾਲੇ ਵੀ ਇਹਨਾਂ ਦੇ ਵਿੱਚ ਕਦੀ ਕੋਈ ਬੋਲਦਾ ਹੀ ਨਹੀਂ ਉਹਨੂੰ ਵੀ ਇਹ ਪੰਜਾਬੀ ਜਿਹੜੇ ਇਹਨਾਂ ਦੇ ਆਮ ਆਦਮੀ ਦੇ ਆ, ਇਹਨਾਂ ਨੂੰ ਅੰਦਰ ਬੈਠ ਕੇ ਬੋਲਦੇ ਨੇ ਵੀ ਕੇਜਰੀਵਾਲ ਸਾਹਿਬ ਹੱਥ ਰੱਬ ਦਾ ਵਾਸਤਾ ਆ, ਭਗਵੰਤ ਮਾਨ ਤੋਂ ਕੀ ਉਮੀਦ ਕਰੀਏ? ਤਾਂ ਹੀ ਕਹਿੰਦੇ ਆ ਵੀ ਸਭ ਤੋਂ ਕਮਜ਼ੋਰ ਮੁੱਖ ਮੰਤਰੀ।
ਸਭ ਤੋਂ ਕਮਜ਼ੋਰ ਮੁੱਖ। ਬਹੁਤ ਬਹੁਤ ਧੰਨਵਾਦ ਢਿੱਲੋਂ।
Thank you, thank you.
ਗੱਲਬਾਤ ਕੀਤੀ ਬਰਿੰਦਰ ਢਿੱਲੋਂ ਦੇ ਨਾਲ, ਸਵਾਲ ਖੜੇ ਕੀਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ। ਉਹ ਕਹਿੰਦੇ ਪਹਿਲਾਂ ਅਬਦਾਲੀ ਪੰਜਾਬ ਦੇਸ਼ ਨੂੰ ਲੁੱਟ ਕੇ ਗਿਆ ਤੇ ਹੁਣ ਪੰਜਾਬ ਨੂੰ ਲੁੱਟਣ ਲਈ ਕੇਜਰੀਵਾਲ ਹੈ। ਨਾਲ ਹੀ ਉਹਨਾਂ ਨੇ ਕੇਜਰੀਵਾਲ ਦੀ ਡਿਕਟੇਟਰਸ਼ਿਪ ਤੇ ਲੁਧਿਆਣਾ ਸੀਟ ਤੋਂ ਇਹ ਖਾਸਾ ਜ਼ਾਹਰ ਕੀਤਾ ਹੈ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਹੈ ਤਾਂ ਕੇਜਰੀਵਾਲ ਦਾ ਰਾਜ ਸਭਾ ਜਾਣਾ ਤੈਅ ਹੈ, ਜਿਸ ਕਰਕੇ ਇੱਥੋਂ ਜਿਤਾਉਣਾ ਜ਼ਰੂਰੀ ਹੈ ਭਾਰਤ ਭੂਸ਼ਣ ਆਸ਼ੂ ਨੂੰ। ਉਹਨਾਂ ਨੇ ਆਪਣਾ ਤਰਕ ਰੱਖਿਆ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।